ਜਦੋਂ ਅਸੀਂ ਫਿਲਮ ਸ਼ੂਟ ਕਰਦੇ ਸੀ, ਉੱਥੇ ਐਨਵਾਇਰਮੈਂਟ ਹੀ ਉੱਦਾਂ ਦਾ ਹੁੰਦਾ ਸੀ ਸਾਰਾ, ਉੱਦਾਂ ਦੇ ਲੋਕ, ਉੱਦਾਂ ਦੇ ਘਰ, ਲੋਕੇਸ਼ਨ ਉੱਦਾਂ ਦੀ ਕੀਤੀ ਹੋਈ ਸੀ, ਸਾਰਾ ਆਰਟ ਵਰਕ ਬੜਾ ਕਮਾਲ ਦਾ ਸੀ। ਜਦੋਂ ਤੁਸੀਂ ਫਿਲਮ ਦੇਖੋਗੇ ਵੀ ਨਾ, ਤੁਹਾਨੂੰ ਇਹ ਲੱਗਣਾ ਹੀ ਨਹੀਂ ਕਿ ਅਸੀਂ ਇਹ ਸੈੱਟ ਲਾਏ ਹੋਏ ਨੇ, ਤੁਹਾਨੂੰ ਲੱਗਣਾ ਕਿ ਉਹ ਉਸੇ ਦੌਰ 'ਚ ਪਹੁੰਚ ਗਏ। ਜਦੋਂ ਮੈਂ ਇਹ ਗੈਟਅਪ ਪਾਇਆ ਤੇ ਮੈਨੂੰ ਖੁਦ ਨੂੰ ਐਂ ਲੱਗਦਾ ਸੀ ਕਿ ਮੈਂ ਇੰਦਰ ਹੀ ਹਾਂ, ਇੰਦਰ ਨਾਂ ਕਰੈਕਟਰ ਦਾ, ਤੇ ਮੈਨੂੰ ਲੱਗਦਾ ਕਿ ਮੈਂ ਉਹੀ ਪ੍ਰੋਟੋਕੋਲ, ਘੋੜੇ ਅੱਗੇ ਪਿੱਛੇ, ਬੌਗੀਆਂ, ਮਤਲਬ ਕਿੱਡਾ ਲਾਮ ਲਸ਼ਕਰ, ਇੱਕ ਰਿਆਸਤ ਤੋਂ ਦੂਜੀ ਰਿਆਸਤ 'ਚ ਜਾਣਾ, ਤੇ ਮੈਂ ਇਸ ਕਰੈਕਟਰ ਨੂੰ ਫੀਲ ਕੀਤਾ ਪ੍ਰੋਪਰ। ਮੈਨੂੰ ਲੱਗਦਾ ਕਿ ਜਿਹੜੀ ਇਹ ਰਜਨੀ ਜੀ ਤਾਂ ਸਬਰ ਹੈਗਾ ਹੀ ਹੈਗਾ, ਜਿਹੜਾ ਸਬਰ ਇਸ ਕਰੈਕਟਰ 'ਚ ਸੀ ਉਹ ਵੀ ਬੜਾ ਕਮਾਲ ਦਾ ਸੀ,
ਨੀਵੀਂ ਨਾਨਕਾ ਗੁਣ ਚੰਗਿਆਈਆਂ।
ਕਿਉਂਕਿ ਜਦੋਂ ਆਪਾਂ ਰਾਜਿਆਂ ਮਹਾਰਾਜਿਆਂ ਦੀਆਂ ਕਿੱਸੇ ਸੁਣਦੇ ਹਾਂ, ਗੱਲਾਂ ਸੁਣਦੇ ਹਾਂ ਨਾ, ਉਹਨਾਂ 'ਚ ਸਬਰ ਨਾਂ ਦੀ ਚੀਜ਼ ਕਦੇ ਦੇਖਿਆ ਨਹੀਂ। ਕੋਈ ਧਰਮੀ ਰਾਜਾ ਹੋਊਗਾ ਜਿਹਦੇ 'ਚ ਸਬਰ ਸੰਤੋਖ ਸੀਗਾ, ਜਿਹੜਾ ਕਹਿੰਦਾ ਸੀ ਕਿ ਵੀ ਪਰਮਾਤਮਾ ਦੀ ਰਜ਼ਾ 'ਚ ਹੀ ਹੈ ਜੋ ਕੁਛ ਹੈਗਾ। ਨਹੀਂ ਤਾਂ ਜ਼ਿਆਦਾਤਰ ਰਾਜੇ ਜਿਹੜੇ ਹੋਏ ਨੇ ਉਹ ਦੁਨੀ ਚੰਦ ਵਰਗੇ ਹੋਏ ਨੇ, ਜਿਹੜੇ ਕਹਿੰਦੇ ਸੀ ਵੀ ਮੈਂ ਹੀ ਰੱਬ ਹਾਂ। ਤਾਂ ਇਸ ਕਰੈਕਟਰ 'ਚ ਵੀ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਜਿਹੜਾ ਠਹਿਰਾਅ ਉਹ ਆਇਆ, ਤੇ ਉਦੋਂ ਬਾਅਦ 'ਚ ਮੈਨੂੰ ਲੱਗਦਾ ਜ਼ਿੰਦਗੀ 'ਚ ਕਿ ਜ਼ਰੂਰ ਬੰਦੇ ਦੀ ਜ਼ਿੰਦਗੀ 'ਚ ਜਿਹੜਾ ਠਹਿਰਾਅ ਹੋਣਾ ਚਾਹੀਦਾ, ਮਹਾਰਾਜ ਦੀ ਰਜ਼ਾ 'ਚ ਹੋਣਾ ਚਾਹੀਦਾ ਸਾਰਾ ਕੁਛ।
ਜੋ ਰਾਜ ਦੇਹਿ ਤਾ ਕਵਣ ਬਡਾਈ, ਜੋ ਭੀਖ ਮੰਗਾਵਹਿ ਤਾ ਕਿਆ ਘਟਿ ਜਾਈ।
ਮਿੱਠਤ ਨੀਵੀਂ ਨਾਨਕਾ।
ਤੇ ਜਦੋਂ ਵੀ Jass Bajwa ਦੀ ਗੱਲ ਕਿਤੇ ਵੀ ਹੁੰਦੀ ਹੈ ਤੇ ਹਰ ਇੱਕ ਬੰਦੇ ਨੂੰ ਇਹ ਜ਼ਰੂਰ ਹੁੰਦਾ ਕਿ ਹਾਂ, ਉਹ ਜਦੋਂ ਵੀ ਪੰਜਾਬ ਨੂੰ ਲੋੜ ਪਈ ਜਾਂ ਪੰਜਾਬ ਦੇ ਵਿੱਚੋਂ ਕੋਈ ਵੀ ਲਹਿਰ ਉੱਠੀ ਤਾਂ Jass Bajwa ਹੁਣੀ ਜ਼ਰੂਰ ਬੋਲੇ ਨੇ।
ਤਾਂ ਮੈਂ ਤਾਂ ਹਮੇਸ਼ਾ ਹੀ ਦੁਆ ਕਰਦਾ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਸਾਡੇ ਪੁਰਖਿਆਂ ਦੀ ਧਰਤੀ ਹੈ, ਜ਼ਮੀਨਾਂ ਟਿੱਬਿਆਂ ਤੋਂ ਆਬਾਦ ਕੀਤੀਆਂ ਸਾਡੇ ਬਜ਼ੁਰਗਾਂ ਨੇ ਅਣਥੱਕ ਮਿਹਨਤ ਦੇ ਨਾਲ, ਅਣਥੱਕ ਮੁਸ਼ੱਕਤ ਦੇ ਨਾਲ, ਕਿਉਂਕਿ ਅਸੀਂ ਉਹ ਕਿੱਸੇ ਕਹਾਣੀ ਆਪਣੇ ਬਜ਼ੁਰਗਾਂ ਤੋਂ ਆਪਦਿਆਂ ਕੰਨਾਂ ਨਾਲ ਸੁਣੇ ਨੇ, ਜਿਵੇਂ ਉਹ ਖੇਤੀ ਕਰਦੇ ਸੀ ਬਲਦਾਂ ਦੇ ਨਾਲ। ਅੱਜ ਜੇ ਅਸੀਂ ਏਸੀ ਕੈਬਨਾਂ 'ਚ ਬਹਿੰਦੇ ਹਾਂ ਟਰੈਕਟਰਾਂ ਦਿਆਂ 'ਚ, ਸਾਡੇ ਕੋਲੇ ਸਾਰੇ ਸੰਦ ਨੇ ਜਿਹੜੇ ਉਹ ਐਟੋਮੈਟਿਕ ਆ ਗਏ, ਤਾਂ ਉਹ ਉਹਨਾਂ ਬਜ਼ੁਰਗਾਂ ਦੀ ਦੇਣ ਆ। ਧਰਨੇ ਲਾਉਂਦੇ ਰਹੇ, ਕਦੇ ਗੰਨੇ ਦੇ ਰੇਟ ਪਿੱਛੇ, ਕਿਤੇ ਫਸਲਾਂ ਦੇ ਰੇਟ ਪਿੱਛੇ, ਨਹੀਂ ਤਾਂ ਇਹ ਜ਼ਮੀਨਾਂ ਕੱਦੀਆਂ ਸਾਤੋਂ ਖੋਹ ਕੇ ਲੈ ਜਾਣੀਆਂ ਸੀ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਪੰਜਾਬੀ ਸਿਨੇਮਾ ਨਵੀਆਂ ਪੁਲਾਂਘਾਂ ਪੁੱਟ ਰਿਹਾ ਹੈ। ਪੰਜਾਬੀ ਸਿਨੇਮਾ ਹਰ ਇੱਕ ਇਮੋਸ਼ਨਸ ਦੀ ਫਿਲਮ ਤੁਹਾਡੇ ਰੂਬਰੂ ਲੈ ਕੇ ਆ ਰਿਹਾ ਤੇ ਇਸੇ ਦੇ ਵਿਚਾਲੇ 30 ਅਗਸਤ ਨੂੰ ਸਿਨੇਮਾ ਘਰਾਂ 'ਚ ਬੀਬੀ ਰਜਨੀ ਫਿਲਮ ਇੱਕ ਵੱਖਰਾ ਮੀਲ ਪੱਧਰ ਸੈੱਟ ਕਰਨ ਆ ਰਹੀ ਹੈ ਤੇ ਇਸ ਫਿਲਮ ਦੇ ਵਿੱਚ ਤੁਹਾਨੂੰ Jass bajwa, ਰੂਪੀ ਗਿੱਲ, ਇਹਨਾਂ ਦੇ ਨਾਲ ਹੋਰ ਕਈ ਕਲਾਕਾਰ ਜਿਹੜੇ ਨੇ ਉਹ ਆਪਣੀ ਕਲਾਕਾਰੀ ਦਿਖਾਉਂਦੇ ਨਜ਼ਰ ਆਉਣਗੇ ਤੇ ਸਾਡੇ ਨਾਲ Jass bajwa ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ
ਤੁਸੀਂ ਵਧਾਈ ਦੇ ਪਾਤਰ ਹੋ। ਇੱਕ ਤੇ ਅਸੀਂ ਵਧਾਈ ਦਿੰਦੇ ਹਾਂ ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ, ਤੁਹਾਨੂੰ ਦੋਹਰੀਆਂ ਵਧਾਈਆਂ ਕਿ ਤੁਸੀਂ ਇੱਕ ਬੀਬੀ ਰਜਨੀ ਦੇ ਵਿੱਚ ਕਿਰਦਾਰ ਜਿਹੜਾ ਨਿਭਾ ਰਹੇ ਹੋ ਤੇ ਪੰਜਾਬੀ ਸਿਨੇਮੇ ਦੀ ਝੋਲੀ ਇੰਨਾ ਵਧੀਆ ਪ੍ਰੋਜੈਕਟ ਲਿਆਂਦਾ ਤੁਸੀਂ।
ਤੁਹਾਡਾ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ, ਤੁਸੀਂ ਐਡੇ ਸੋਹਣੇ ਸ਼ਬਦ ਮੇਰੇ ਲਈ ਯੂਜ਼ ਕੀਤੇ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਤੁਹਾਡੇ ਵਾਂਗੂ ਮੈਂ ਵੀ ਆਪਦੇ ਆਪ ਨੂੰ ਇਹ ਬਲੈਸਡ ਫੀਲ ਕਰਦਾ ਕਿ ਮੈਂ ਇਸ ਫਿਲਮ ਦਾ ਹਿੱਸਾ ਬਣਿਆ ਔਰ ਇਹ ਇੱਕ ਇਤਿਹਾਸ ਦੀ ਫਿਲਮ ਹੈ, ਸਾਡੇ ਸਿੱਖ ਇਤਿਹਾਸ ਦੀ ਫਿਲਮ ਹੈ, ਜਿਹੜੀ ਕਹਾਣੀਆਂ ਜਿਹੜੀਆਂ ਅਸੀਂ ਬਜ਼ੁਰਗਾਂ ਤੋਂ ਰਾਤ ਨੂੰ ਸੁਣਦੇ ਹੁੰਦੇ ਸੀ, ਅੱਜ ਉਹਨਾਂ ਫਿਲਮਾਂ ਦੇ ਵਿੱਚ ਸਾਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ, ਜਿਹੜੀਆਂ ਦਾਦੀਆਂ ਤੋਂ ਨਾਨੀਆਂ ਤੋਂ ਕਹਾਣੀਆਂ ਸੁਣੀਆਂ ਔਰ ਉਹਨਾਂ ਲਈ ਵੀ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਜਿਹੜੀਆਂ ਕਹਾਣੀਆਂ ਉਹ ਸਾਨੂੰ ਸੁਣਾਉਂਦੀਆਂ ਸੀ, ਅੱਜ ਉਹਨਾਂ ਦੇ ਬੱਚੇ ਉਹਨਾਂ ਫਿਲਮਾਂ ਦੇ ਵਿੱਚ ਕੰਮ ਕਰ ਰਹੇ ਆ। ਸੋ ਸਾਰੇ ਮੈਨੂੰ ਲੱਗਦਾ ਕਿ ਪਰਿਵਾਰ ਨੂੰ ਔਰ ਸਾਰੀ ਟੀਮ ਨੂੰ, ਸਿਨੇਮੇ ਨੂੰ ਬਹੁਤ ਬਹੁਤ ਵਧਾਈ ਕਿ ਪਿਛਲੇ ਦਿਨਾਂ 'ਚ ਵੀ ਬਹੁਤ ਕਮਾਲ ਦੀਆਂ ਫਿਲਮਾਂ ਪੰਜਾਬੀ ਸਿਨੇਮੇ 'ਚ ਆਈਆਂ ਸਾਡੇ ਇਤਿਹਾਸ ਨੂੰ ਲੈ ਕੇ ਔਰ ਅੱਗੇ ਵੀ ਚੱਲ ਰਹੀਆਂ ਨੇ ਔਰ ਇਹ ਜਿਹੜਾ ਸਿਲਸਿਲਾ ਹੈ ਇਹ ਹੁਣ ਸ਼ੁਰੂ ਹੋਇਆ ਅਤੇ ਮਹਾਰਾਜ ਮਿਹਰ ਕਰੇ ਇਹ ਇੰਨੇ ਸਿਖਰ 'ਤੇ ਜਾਵੇ ਕਿ ਦੁਨੀਆ ਦੇ ਵਿੱਚ ਪੰਜਾਬੀ ਸਿਨੇਮੇ ਦਾ ਇੱਕ ਜਿਵੇਂ ਧਰੂ ਤਾਰਾ ਹੁੰਦਾ ਉਵੇਂ ਦੀ ਚਮਕ ਹੋਵੇ, ਮੇਰੀ ਇਹ ਦੁਆ ਹੈ।
ਜੀ ਬਿਲਕੁਲ, ਤੁਸੀਂ ਠੀਕ ਕਿਹਾ ਕਿ ਸਾਰੇ ਚਾਹੁੰਦੇ ਨੇ ਕਿ ਪੰਜਾਬੀ ਸਿਨੇਮਾ ਵੀ ਇੱਕ ਵੱਖਰਾ ਆਪਣਾ ਮੀਲ ਪੱਧਰ ਸੈੱਟ ਕਰੇ, ਕਿ ਸਾਰੇ ਲੋਕ ਉਹਦੀਆਂ ਉਦਾਹਰਨਾਂ ਦੇਣ ਕਿ ਪੰਜਾਬੀ ਸਿਨੇਮਾ ਇਸ ਤਰੀਕੇ ਦਾ ਕੰਮ ਕਰ ਰਿਹਾ। ਹਰ ਇੱਕ ਬੰਦੇ ਦੀ ਇੱਕ ਸੋਸ਼ਲ ਰਿਸਪੌਂਸਿਬਿਲਿਟੀ ਜਿਹੜੀ ਹੁੰਦੀ ਹੈ ਕਿ ਜਿੱਥੇ ਉਹ ਆਪਣੇ ਪੈਸੇ ਨੂੰ ਲੈ ਕੇ, ਬਿਜ਼ਨਸ ਨੂੰ ਲੈ ਕੇ ਕੰਮ ਕਰਦੇ ਨੇ, ਉੱਥੇ ਹੀ ਸੋਸ਼ਲ ਰਿਸਪੌਂਸਿਬਿਲਿਟੀ ਵੀ ਹਰ ਇੱਕ ਬੰਦੇ ਦੀ ਆ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹ ਜ਼ਰੂਰ ਦੱਸੋ ਕਿ ਸਿਨੇਮੇ ਦੀ ਸੋਸ਼ਲ ਰਿਸਪੌਂਸਿਬਿਲਿਟੀ ਕੀ ਹੈ?
ਇਹੀ ਹੈ ਜਿਹਦੇ ਮੂਹਰੇ ਆਪਾਂ ਬੈਠੇ ਹਾਂ। ਸਿਨੇਮੇ ਦੀ ਜੇ ਰਿਸਪੌਂਸਿਬਿਲਟੀ ਦੀ ਗੱਲ ਕਰੀਏ ਤਾਂ ਸਿਨੇਮੇ ਦੀ ਪਹਿਲੀ ਰਿਸਪੌਂਸਿਬਿਲਟੀ ਤਾਂ ਇਹੀ ਹੈ ਕਿ ਅਸੀਂ ਤੁਹਾਡੀ ਜ਼ਿੰਦਗੀ 'ਚ ਜਿਹੜੀ ਬਹੁਤ ਬੇਫਾਲਤੂ ਦੀ ਸਟਰੈਸ ਹੈ ਜਾਂ ਤੁਹਾਡੇ ਕੰਮਕਾਰ ਦੀ ਸਟਰੈਸ ਹੈ ਜਾਂ ਤੁਸੀਂ ਆਪਦੀ ਜ਼ਿੰਦਗੀ 'ਚ ਬਹੁਤ ਲੋ ਫੀਲ ਕਰਦੇ ਹੋ, ਮਿਊਜ਼ਿਕ ਦਾ ਵੀ ਇਹੀ ਕੰਮ ਹੈ। ਹਰ ਇੱਕ ਤਰੀਕੇ ਦਾ ਮਿਊਜ਼ਿਕ ਹੈ। ਜਦੋਂ ਬੰਦਾ ਸੈਡ ਹੁੰਦਾ ਤਾਂ ਉਹਨੂੰ ਇੱਕ ਸਹਾਰੇ ਵਾਸਤੇ ਗਾਣੇ ਚਾਹੀਦੇ ਨੇ, ਉੱਦਾਂ ਦੇ ਗਾਣੇ ਸੁਣਦਾ। ਨੱਚਣ ਟੱਪਣ ਵਾਲੇ ਵਿਆਹਾਂ ਵਾਲੇ ਗਾਣੇ ਹੋਰ ਨੇ, ਥੋੜ੍ਹੇ ਪੰਪ ਅਪ ਵਾਸਤੇ ਗਾਣੇ ਹੋਰ ਨੇ। ਉਵੇਂ ਹੀ ਸਿਨੇਮੇ ਦੀ ਰਿਸਪੌਂਸਿਬਿਲਟੀ ਇਹ ਹੈ ਕਿ ਲੋਕਾਂ ਦਾ ਹਾਸਾ ਠੱਠਾ ਕਰੀਏ, ਲੋਕਾਂ ਦਾ ਐਂਟਰਟੇਨ ਕਰੀਏ ਲੋਕਾਂ ਨੂੰ। ਉਹਦੇ ਨਾਲ ਨਾਲ ਜਿਹੜਾ ਸਾਡਾ ਅਸਲ ਮੂਲ ਹੈ, ਜਿਹੜੀ ਮਿੱਟੀ ਨੂੰ ਅਸੀਂ ਬਿਲੋਂਗ ਕਰਦੇ ਹਾਂ ਔਰ ਜਿਹੜੇ ਇੱਕ ਮੈਂ ਕਹਿੰਦਾ ਕਿ ਵਿਲੱਖਣ ਇਤਿਹਾਸ ਨੂੰ ਬਿਲੋਂਗ ਕਰਦੇ ਹਾਂ, ਉਹ ਵੀ ਕਿਤੇ ਨਾ ਕਿਤੇ ਨਾਲ ਨਾਲ ਫਿਲਮਾਂ ਦੇ ਰੂਪ 'ਚ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਟਾਈਮ ਹੈ ਉਹ ਬਹੁਤ ਮੈਨੂੰ ਲੱਗਦਾ ਕਿ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਬੜੀ ਭੱਜ ਨੱਠ ਵਾਲੀ ਜ਼ਿੰਦਗੀ ਹੈ, ਲੋਕਾਂ ਕੋਲ ਟਾਈਮ ਨਹੀਂ, ਇੰਨੇ ਬਿਜ਼ੀ ਨੇ ਅਤੇ ਕੰਮ ਵੀ ਹੈ ਨਹੀਂ ਕੋਈ, ਵਿਹਲੇ ਬਿਜ਼ੀ ਨੇ ਅੱਜ ਕੱਲ੍ਹ, ਨਾ ਉਹ ਇਤਿਹਾਸ ਨਾਲ ਜੁੜ ਸਕਦੇ ਆ, ਇੰਨਾ ਟਾਈਮ ਹੈ ਕਿ ਉਹ ਇਤਿਹਾਸ ਸੁਣ ਸਕਣ ਕਿਸੇ ਕਥਾਵਾਚਕ ਤੋਂ, ਜਾਂ ਇੰਨਾ ਟਾਈਮ ਨਹੀਂ ਲੋਕਾਂ ਕੋਲ ਕਿ ਉਹ ਕਿਤਾਬਾਂ ਪੜ੍ਹ ਸਕਣ। ਸਿਨੇਮਾ ਇੱਕ ਮਾਧਿਅਮ ਬਣ ਜਾਂਦਾ ਕਿ ਐਂਟਰਟੇਨਮੈਂਟ ਦੇ ਨਾਲ ਨਾਲ 2 ਘੰਟੇ ਦੇ ਵਿੱਚ ਵਿੱਚ ਆਪਣੀ ਉਹ ਤੁਹਾਨੂੰ ਗੱਲ ਵੀ ਸਮਝਾ ਜਾਂਦਾ ਅਤੇ ਤੁਸੀਂ ਉਹਨੂੰ ਖੁਸ਼ੀ ਨਾਲ, ਚਾਅ ਨਾਲ ਦੇਖਦੇ ਵੀ ਹੋ। ਸੋ ਮੈਨੂੰ ਲੱਗਦਾ ਇਹ ਸਿਨੇਮੇ ਦੀ ਰਿਸਪੋਂਸੀਬਿਲਟੀ, ਔਰ ਸਿਨੇਮਾ ਬਹੁਤ ਜ਼ਿਆਦਾ ਖਰਾ ਉਤਰ ਰਿਹਾ ਆਪਣੀ ਰਿਸਪੋਂਸੀਬਿਲਟੀ 'ਤੇ। ਪਿਛਲੇ ਦਿਨਾਂ ਦੀਆਂ ਫਿਲਮਾਂ ਦੇਖੋ ਅਤੇ ਆਉਣ ਵਾਲੇ ਦਿਨਾਂ ਦੀਆਂ ਜਿਹੜੀਆਂ ਫਿਲਮਾਂ ਨੇ ਉਹ ਵੀ ਨਾਲ ਨਾਲ ਹੁਣ ਚੱਲ ਰਹੀਆਂ ਨੇ। ਅਤੇ ਵੱਡੀ ਗੱਲ ਲੋਕਾਂ ਦਾ ਧੰਨਵਾਦ ਹੈ ਕਿ ਲੋਕ ਇਹਨਾਂ ਫਿਲਮਾਂ ਨੂੰ ਰਿਸਪੋਂਸ ਵੀ ਉਵੇਂ ਭਰਵਾਂ ਦੇ ਰਹੇ ਹੈ। ਪਹਿਲਾਂ ਲੋਕਾਂ ਦਾ ਸ਼ਿਕਵਾ ਹੁੰਦਾ ਸੀ ਕਿ ਇੱਦਾਂ ਦੀਆਂ ਫਿਲਮਾਂ ਨਹੀਂ ਬਣਦੀਆਂ, ਸੋ ਹੁਣ ਉਹ ਸ਼ਿਕਵੇ ਲੋਕਾਂ ਦੇ ਦੂਰ ਹੋਏ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਇਤਿਹਾਸ 'ਤੇ, ਪੰਜਾਬੀ ਜ਼ੁਬਾਨ 'ਤੇ, ਸੱਭਿਆਚਾਰ 'ਤੇ ਫਿਲਮਾਂ ਆਉਣ ਵਾਲੇ ਦਿਨਾਂ 'ਚ ਵੀ ਲੈ ਕੇ ਆਉਂਦੇ ਰਹੀਏ। ਹਾਂ, ਇਹ ਵੀ ਜ਼ਰੂਰ ਹੈ ਕਿ ਕਮਰਸ਼ੀਅਲ ਵਰਲਡ ਹੈ ਇਹ, ਗਿਵ ਐਂਡ ਟੇਕ ਵਾਲਾ ਕੰਮ ਹੈ, ਬਹੁਤ ਬਹੁਤ ਇਨਵੈਸਟਮੈਂਟ ਹੈ, ਬਹੁਤ ਮੋਟੀ ਮਨੀ ਲੱਗਦੀ ਹੈ। ਅਤੇ ਜਿਹੜੀਆਂ ਕਮਰਸ਼ੀਅਲ ਫਿਲਮਾਂ ਨੇ, ਵੈਸੇ ਕਮਰਸ਼ੀਅਲ ਉਹੀ ਹੁੰਦੀ ਹੈ ਜਿਹੜੀ ਚੱਲ ਜਾਵੇ, ਚਾਹੇ ਉਹ ਇਤਿਹਾਸ 'ਤੇ ਬਣੀ ਹੈ, ਚਾਹੇ ਉਹ ਕਮੇਡੀ ਫਿਲਮ ਹੈ। ਜਦੋਂ ਉਹ ਫਿਲਮ ਰਿਕਵਰੀ ਕਰ ਗਈ, ਪ੍ਰੋਡਿਊਸਰ ਨੂੰ ਸੇਵ ਕਰ ਗਈ, ਉਹ ਕਮਰਸ਼ੀਅਲ ਹੀ ਹੈ। ਔਰ ਮੈਨੂੰ ਲੱਗਦਾ ਪੰਜਾਬੀਆਂ ਨੇ ਪਿਛਲੇ ਸਮੇਂ 'ਚ ਹੁੰਗਾਰਾ ਭਰਿਆ, ਜਿੰਨੀਆਂ ਵੀ ਫਿਲਮਾਂ ਆਈਆਂ ਨੇ ਉਹ ਸਾਰੀਆਂ ਸੁਪਰ ਹਿੱਟ ਗਈਆਂ ਨੇ, ਚਾਹੇ ਉਹ ਸਾਡੇ ਇਤਿਹਾਸ 'ਤੇ, ਚਾਹੇ ਉੱਦਾਂ ਵੀ ਫਿਲਮਾਂ। ਸੋ ਸਾਡਾ ਵੀ ਇਹ ਰਜਨੀ ਨੂੰ ਲੈ ਕੇ ਕੋਸ਼ਿਸ਼ ਹੈ ਕਿ ਜ਼ਰੂਰ ਅਸੀਂ ਲੋਕਾਂ ਦੇ ਘਰ ਘਰ ਤੱਕ ਇਹ ਆਵਾਜ਼ ਪਹੁੰਚਾ ਸਕੀਏ ਕਿ ਅਸੀਂ ਆਪਣੇ ਇਤਿਹਾਸ 'ਤੇ ਫਿਲਮ ਬਣਾਈ ਹੈ, ਤੁਸੀਂ ਆਪਣੇ ਪਰਿਵਾਰਾਂ ਨਾਲ, ਆਪਦਿਆਂ ਬੱਚਿਆਂ ਨਾਲ, ਖਾਸ ਕਰਕੇ ਜਿਹੜੇ ਬਾਹਰਲੇ ਮੁਲਕਾਂ 'ਚ ਪਰਿਵਾਰ ਰਹਿੰਦੇ ਨੇ, ਸ਼ਹਿਰਾਂ 'ਚ ਰਹਿੰਦੇ ਨੇ, ਜ਼ਰੂਰ ਇਹ ਫਿਲਮ ਆਪਦੇ ਜਵਾਕਾਂ ਨੂੰ ਅਤੇ ਆਪਦੇ ਮਾਂ ਪਿਓ ਨੂੰ ਨਾਲ ਲੈ ਕੇ ਦੇਖ ਕੇ ਆਇਓ।
ਇੱਕ ਫੀਡਬੈਕ ਹੈ ਤੁਹਾਡੀ ਫਿਲਮ ਦੇ ਲਈ ਹੀ ਕਿ ਜਿਵੇਂ ਹੀ ਟੀਜ਼ਰ ਫਿਲਮ ਦਾ ਆਇਆ ਬੀਬੀ ਰਜਨੀ, ਜਿਵੇਂ ਹੀ ਪੋਸਟਰ ਆਏ, ਤਾਂ ਉਦੋਂ ਲੋਕਾਂ ਨੇ ਗੂਗਲ ਕਰਨਾ ਸ਼ੁਰੂ ਕੀਤਾ ਕਿ ਬੀਬੀ ਰਜਨੀ ਕੌਣ ਹੈ। ਹਾਲਾਂਕਿ ਤੁਸੀਂ ਸਾਖੀਆਂ ਸੁਣੀਆਂ ਨੇ, ਪਰ ਜਿਹੜੀ ਹੁਣ ਵਾਲੀ ਪੀੜ੍ਹੀ ਹੈ ਜਾਂ ਜਿਹੜੇ ਅਸੀਂ ਸਾਡੇ ਵਾਲੀ ਪੀੜ੍ਹੀ ਆ, ਤਾਂ ਅਸੀਂ ਉਹ ਸਾਖੀਆਂ ਨਹੀਂ ਸੁਣੀਆਂ ਸੀ ਕਿ ਬੀਬੀ ਰਜਨੀ ਕੌਣ ਨੇ, ਪਰ ਫਿਲਮ ਤੋਂ ਬਾਅਦ ਸਭ ਨੂੰ ਪਤਾ ਲੱਗ ਗਿਆ ਕਿ ਬੀਬੀ ਰਜਨੀ ਕੌਣ ਨੇ, ਤੇ ਇਹਦੇ ਲਈ ਵੀ ਤੁਹਾਨੂੰ ਵਧਾਈਆਂ ਹੋਣ।
ਧੰਨਵਾਦ, ਇਹ ਤਾਂ ਬਹੁਤ ਚੰਗੀ ਗੱਲ ਹੈ, ਇਹ ਬਹੁਤ ਵੱਡਾ ਕੰਪਲੀਮੈਂਟ ਹੈ। ਖੁਸ਼ੀ ਦੀ ਗੱਲ ਹੈ ਕਿ ਅਸੀਂ ਵੀ ਜਦੋਂ ਨਾ ਸੁਹਾਣਾ ਸਾਹਿਬ ਬੂਟੇ, ਆਸ ਦਾ ਬੂਟਾ ਬਾਬਾ ਜੀ ਦੇ ਘਰੇ ਨਮਸਕਾਰ ਕਰਕੇ ਸ਼ੁਰੂ ਕੀਤਾ ਕਿ ਬੂਟੇ ਵੰਡੀਏ, ਅਤੇ ਅਸੀਂ ਜਦੋਂ ਪੁੱਛਦੇ ਸੀ ਜਵਾਕਾਂ ਨੂੰ ਕਿ ਤੁਹਾਨੂੰ ਪਤਾ ਬੀਬੀ ਰਜਨੀ ਕੌਣ ਹੈ, 90% ਜਵਾਕਾਂ ਨੂੰ ਨਹੀਂ ਪਤਾ ਹੁੰਦਾ। ਜਵਾਕਾਂ ਨੂੰ ਛੱਡੋ, ਜਦੋਂ ਬੀਬੀਆਂ ਨੂੰ ਪੁੱਛਦੇ ਸੀ, ਵੱਡੀਆਂ ਭੈਣਾਂ ਨੂੰ ਪੁੱਛਦੇ ਸੀ, ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਬੀਬੀ ਰਜਨੀ ਕੌਣ ਹੈ। ਤਾਂ ਕਿਤੇ ਨਾ ਕਿਤੇ ਦਿਲ ਨੂੰ ਠੇਸ ਵੀ ਲੱਗਦੀ ਸੀ ਕਿ ਇਹ ਸਾਡਾ ਐਡਾ ਵੱਡਾ ਇਤਿਹਾਸ ਅੱਖੋਂ ਪਰੋਖੇ ਹੋ ਗਿਆ।
ਅਤੇ ਹੁਣ ਜਾ ਕੇ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਮਹਾਰਾਜ ਨੇ ਇਹ ਸੇਵਾ ਸਾਡੇ ਹਿੱਸੇ ਸਾਨੂੰ ਬਖਸ਼ੀ। ਮੈਂ ਤਾਂ ਸੇਵਾ ਹੀ ਕਹੂੰਗਾ ਕਿ ਦੁਬਾਰੇ ਲੋਕਾਂ ਦੇ ਰੂਬਰੂ ਕਰਵਾ ਰਹੇ ਹਾਂ। ਚਲੋ ਅਸੀਂ ਤਾਂ ਨਹੀਂ ਕਰਵਾ ਰਹੇ, ਖੈਰ ਮਹਾਰਾਜ ਕਰਵਾ ਰਿਹਾ, ਕਿ ਲੋਕਾਂ ਨੂੰ ਪਤਾ ਲੱਗੇ ਕਿ ਬੀਬੀ ਰਜਨੀ ਕੌਣ ਸੀ ਅਤੇ ਉਹਦੀ ਜਰਨੀ ਕੀ ਸੀ, ਉਹਦਾ ਸਫ਼ਰ, ਉਹਦੇ ਸਿਦਕ ਦਾ ਪਤਾ ਲੱਗੇ, ਉਹਦੇ ਭਰੋਸੇ ਦਾ ਲੋਕਾਂ ਨੂੰ ਪਤਾ ਲੱਗੇ। ਜਦੋਂ ਬੰਦਾ ਆਪਾਂ ਕਹਿੰਦੇ ਕਿ ਟੁੱਟ ਜਾਂਦਾ ਹਰ ਇੱਕ ਪਾਸਿਓਂ, ਫਿਰ ਉਹਨੂੰ ਪਰਮਾਤਮਾ ਦਾ ਘਰ ਯਾਦ ਆਉਂਦਾ। ਅਤੇ ਤੁਸੀਂ ਦੇਖੋ ਇਹ ਜਰਨੀ ਹੈ। ਬੀਬੀ ਰਜਨੀ ਕਦੇ ਵੀ ਇੰਨੀਆਂ ਔਕੜਾਂ ਦੇ ਬਾਵਜੂਦ ਕਦੇ ਟੁੱਟਿਆ, ਉਹਨੇ ਆਪਦੇ ਆਪ ਨੂੰ ਟੁੱਟਣ ਨਹੀਂ ਦਿੱਤਾ। ਉਹਨੂੰ ਭਰੋਸਾ ਸੀ ਪਰਮਾਤਮਾ 'ਤੇ, ਅਤੇ ਪਰਮਾਤਮਾ ਕਿਵੇਂ ਸਹਾਈ ਹੋਇਆ। ਇਹ ਫਿਲਮ ਦੇਖ ਕੇ ਤੁਹਾਨੂੰ ਜ਼ਰੂਰ ਬੜੀਆਂ ਚੀਜ਼ਾਂ ਨੇ ਇਸ ਫਿਲਮ 'ਤੇ, ਮੈਂ ਹਰ ਵਾਰ ਇਹ ਕਹਿਣਾ ਕਿ ਬੜੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਕੰਮ ਆਉਣਗੀਆਂ ਇਸ ਫਿਲਮ ਦੀਆਂ। ਇੱਕ ਪੋਜ਼ੀਟਿਵ ਐਨਰਜੀ ਚਾਹੀਦੀ ਹੁੰਦੀ ਹੈ ਨਾ ਬੰਦੇ ਨੂੰ, ਜਦੋਂ ਉਹ ਬੰਦਾ ਕਿਤੇ ਮੁਕਾਮ 'ਤੇ ਜਾਣਾ ਹੁੰਦਾ, ਡਿੱਗਦਾ, ਫਿਰ ਉੱਠਦਾ, ਫਿਰ ਡਿੱਗਦਾ, ਫਿਰ ਇੱਕ ਟਾਈਮ 'ਤੇ ਉਹਨੂੰ ਲੱਗਦਾ ਵੀ ਨਹੀਂ ਹੋਊਗਾ। ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤਾਂ ਤੁਹਾਨੂੰ ਇੰਨੀ ਕੁ ਪੋਜ਼ੀਟਿਵ ਐਨਰਜੀ ਆਊਗੀ, ਤੁਹਾਡੇ ਜ਼ਿੰਦਗੀ 'ਚ ਜਿਹੜੇ ਵੀ ਵੈਲਿਡ ਸੁਪਨੇ ਨੇ, ਪਰਮਾਤਮਾ ਉਹਨਾਂ ਨੂੰ ਪੂਰੀ ਕਰਨ ਦੀ ਮਿਹਨਤ ਇਸ ਫਿਲਮ ਨੂੰ ਦੇਖ ਕੇ ਦਊਗਾ ਤੁਹਾਨੂੰ।
ਤੁਹਾਡੀ ਫਿਲਮ ਮੈਨੂੰ ਲੱਗਦਾ ਦੋ ਕੰਮ ਕਰੂਗੀ, ਇੱਕ ਤੇ ਆਪਣੇ ਇਤਿਹਾਸ ਤੋਂ ਜਾਣੂ ਕਰਵਾਊਗੀ ਤੇ ਦੂਜਾ ਇਹ ਕਿ ਸੋਸ਼ਲ ਮੀਡੀਆ ਦੇ ਦੌਰ 'ਚ ਜਿਹੜਾ ਹਰ ਇੱਕ ਬੰਦੇ 'ਚੋਂ ਸਬਰ ਸੰਤੋਖ ਜਿਹੜਾ ਉਹ ਖਤਮ ਹੋ ਗਿਆ, ਕਿਸੇ ਵੀ ਚੀਜ਼ ਨੂੰ ਲੈ ਕੇ ਸਬਰ ਨਹੀਂ ਕਰਨਾ, ਸਿਰਫ 30 ਸੈਕਿੰਡ ਦੀ ਰੀਲ 'ਚ ਸਭ ਕੁਛ ਖਤਮ ਹੋਣਾ ਚਾਹੀਦਾ ਹੈ, ਜੇ ਕੁਝ ਹਾਸਿਲ ਕਰਨਾ ਤੇ ਉਹ ਵੀ ਛੇਤੀ ਹੋਣਾ ਚਾਹੀਦਾ ਹੈ। ਤੇ ਇਹ ਫਿਲਮ ਜਿਹੜੀ ਆ ਸਬਰ ਸੰਤੋਖ ਤੇ ਸ਼ੁਕਰਾਨੇ ਦੇ ਨਾਲ ਵੀ ਮੈਨੂੰ ਲੱਗਦਾ ਜੋੜੇਗੀ।
ਮੈਂ ਕਹਿੰਦਾ ਵੀ ਗੱਲ ਤੁਹਾਡੀ ਜਮਾਂ ਸਹੀ ਹੈ ਕਿ ਅਸੀਂ ਸਵਾਰਥੀ ਹੋ ਗਏ ਹਾਂ। ਜੇ ਗੁਰਦੁਆਰੇ ਵੀ ਜਾਂਦੇ ਹਾਂ ਤਾਂ ਉਹ ਵੀ ਆਪਣੇ ਮਤਲਬ ਲਈ ਜਾਂਦੇ ਹਾਂ, ਅਤੇ ਸਾਨੂੰ ਐਂ ਹੁੰਦਾ ਕਿ ਅਸੀਂ ਮੱਥਾ ਟੇਕ ਕੇ ਘਰੇ ਪਹੁੰਚੀਏ ਅਤੇ ਜਿਹੜੀ ਗੱਲ ਅਸੀਂ ਸੁੱਖ ਉੱਥੇ ਸੁੱਖ ਕੇ ਆਏ ਹਾਂ ਉਹ ਸਾਡੇ ਆਉਂਦੇ ਆਉਂਦੇ ਪੂਰੀ ਹੋ ਜਾਵੇ। ਚਲੋ ਮਹਾਰਾਜ ਕਰ ਵੀ ਦਿੰਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਬੇਅੰਤ ਨੇ ਉਹ, ਸਮਰੱਥ ਨੇ, ਸਾਰਾ ਕੁਛ ਉਹਨਾਂ ਨੇ ਫੁਰਨਾ ਵੀ ਅੰਦਰ ਉਹਨਾਂ ਨੇ ਬਣਾਉਣਾ, ਬੇਨਤੀ ਵੀ ਉਹਨਾਂ ਨੇ ਕਰਾਉਣੀ ਅਤੇ ਪੂਰਾ ਵੀ ਆਪ ਕਰਨਾ। ਪਰ ਹਾਂ, ਅੱਜ ਕੱਲ੍ਹ ਦੀ ਜ਼ਿੰਦਗੀ 'ਚ ਲੋਕਾਂ 'ਚ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਠਹਿਰਾਅ ਦੀ ਘਾਟ ਹੈਗੀ ਆ, ਕਾਹਲੀ 'ਚ ਕਰਨਾ ਚਾਹੁੰਦੇ ਆ ਸਾਰਾ ਕੁਛ। ਅਸੀਂ ਆਪ ਦੀ ਗੱਲ ਕਰਦੇ ਹਾਂ, ਮੈਂ ਚਲੋ ਲੋਕਾਂ ਨੂੰ ਤਾਂ ਕੀ ਕਹਿਣਾ, ਅਸੀਂ ਹਰ ਇੱਕ ਚੀਜ਼ ਕਾਹਲੀ 'ਚ ਕਰਨੀ ਚਾਹੁੰਦੇ ਹਾਂ ਵੀ ਸਾਡਾ ਆਹ ਵੀ ਕੰਮ ਹੋ ਜਾਵੇ, ਸਾਡਾ ਆਹ ਵੀ ਕੰਮ ਹੋ ਜਾਵੇ। ਸੋ ਠਹਿਰਾਅ ਵੀ ਬੀਬੀ ਰਜਨੀ ਤੋਂ ਸਿੱਖਣਾ ਚਾਹੀਦਾ ਜੀਵਨ 'ਚ। ਔਰ ਤੁਸੀਂ ਸਤਿਕਾਰ, ਸਭ ਤੋਂ ਵੱਡੀ ਗੱਲ ਆਪਦੇ ਪਿਤਾ ਜੀ ਦਾ ਸਤਿਕਾਰ ਕਰਨਾ। ਅੱਜ ਜੇ ਸਾਡੇ ਮਾਂ ਪਿਓ ਸਾਡੇ ਮੁਤਾਬਕ ਕੁਛ ਨਾ ਕਰਨ, ਮੈਂ ਇਹੋ ਜਿਹੇ ਲੋਕਾਂ ਨੂੰ ਵੀ ਜਾਣਦਾ ਜਿਹੜੇ ਮਤਲਬ ਲੜ ਪੈਂਦੇ ਆ, ਲੜ ਕੇ ਪੈਂਦੇ, ਆਊਟ ਆਫ ਦਾ ਵੇ ਤੱਕ ਜਾਂਦੇ ਆ, ਸਾਲ ਸਾਲ ਬੋਲਦੇ ਨਹੀਂ ਆਪਦੇ ਮਾਂ ਪਿਓ ਨਾਲ। ਤੁਸੀਂ ਦੇਖੋ ਬੀਬੀ ਰਜਨੀ ਜੀ ਨੇ ਆਪਦੇ ਪਿਤਾ ਜੀ ਦਾ ਕਿੱਡਾ ਸਤਿਕਾਰ ਕੀਤਾ। ਇੱਕ ਬੰਦਾ ਕਿਸੇ ਲਈ ਕਿੰਨਾ ਮਾੜਾ ਕਰ ਸਕਦਾ ਜ਼ਿੰਦਗੀ 'ਚ। ਜੀਵਨ ਸਾਥੀ ਹੈ ਜਿਹੜਾ ਸਭ ਤੋਂ ਅਹਿਮ ਹੁੰਦਾ, ਮਾਂ ਪਿਓ ਤੋਂ ਬਾਅਦ ਇੱਕ ਜੀਵਨ ਸਾਥੀ ਹੈ ਜਿਹਦਾ ਰਿਸ਼ਤਾ ਬਹੁਤ ਖੂਬਸੂਰਤ ਹੁੰਦਾ, ਤੁਹਾਡਾ ਪਿੱਲਰ ਹੈ ਇੱਕ ਉਹ। ਔਰ ਤੁਹਾਡਾ ਪਿਓ ਤੁਹਾਡੇ ਲਈ ਕਿਹੋ ਜਿਹਾ ਜੀਵਨ ਸਾਥੀ ਲੱਭ ਦਿੰਦਾ ਜਿਹੜਾ ਪਿੰਗਲਾ। ਅਤੇ ਉਹਦੇ ਬਾਵਜੂਦ ਵੀ ਫਿਰ ਬੀਬੀ ਰਜਨੀ ਜੀ ਨੇ ਉਹਨਾਂ ਨੂੰ ਕਿਹਾ, ਸਤਿਕਾਰ ਕੀਤਾ ਆਪਦੇ ਪਿਤਾ ਜੀ ਦਾ ਕਿ ਪਿਤਾ ਜੀ ਜੋ ਤੁਸੀਂ ਕਰਤਾ ਮੈਂ ਇਹਨੂੰ ਖਿੜੇ ਮੱਥੇ ਕਬੂਲਦੀ ਹਾਂ, ਪਰਮਾਤਮਾ ਦੀ ਇਹੀ ਰਜ਼ਾ ਸੀ।
ਇੱਦੋਂ ਵੱਡੀ ਕੋਈ ਐਗਜ਼ਾਮਪਲ ਹੋ ਹੀ ਨਹੀਂ ਸਕਦੀ। ਇੱਦੋਂ ਵੱਡਾ ਸਿਦਕ, ਸਬਰ, ਸਤਿਕਾਰ ਮੈਨੂੰ ਤੁਸੀਂ ਕੋਈ ਕਿਤੇ ਦਿਖਾ ਦਿਓ ਕਿ ਕੋਈ ਅਕਸਰ ਨੂੰ ਹੈ ਤਾਂ ਅਸੀਂ ਇਨਸਾਨ ਹੀ ਹੈ ਨਾ, ਸਾਨੂੰ ਗੁੱਸਾ ਆ ਜਾਂਦਾ, ਸਾਨੂੰ ਤਾਂ ਮਤਲਬ ਇੰਨੀ ਛੇਤੀ ਗੁੱਸਾ ਆਉਂਦਾ ਅਸੀਂ ਸੋਚ ਨਹੀਂ ਸਕਦੇ। ਅਸੀਂ ਤਾਂ ਬੈਠੇ ਬੈਠੇ ਰੱਬ ਤੇ ਵੀ ਸ਼ਿਕਵਾ ਕਰ ਦਿੰਦੇ ਹਾਂ ਵੀ ਯਾਰ ਆਹ ਤੂੰ ਮੇਰੇ ਨਾਲ ਕੀ ਕੀਤਾ। ਇਹ ਨਹੀਂ ਸੋਚਦੇ ਨਾ ਵੀ ਜੇ ਉਹ ਚਾਹੇ ਤੇ ਅਗਲਾ ਸਾਹ ਨਾ ਆਵੇ, ਸਾਨੂੰ ਦੇ ਹੀ ਰਿਹਾ ਨਾ ਸਾਰਾ ਕੁਛ। ਪਰ ਸਾਡੀਆਂ ਲੋੜਾਂ, ਸਾਡਾ ਸਵਾਰਥ ਵੱਡਾ ਅੱਜ ਦੇ ਯੁੱਗ 'ਚ। ਤਾਂ ਕਰਕੇ ਇਹਦੇ 'ਤੇ ਤਾਂ ਮੈਨੂੰ ਲੱਗਦਾ ਕਿ ਜੇ ਅਸੀਂ ਕਈ ਦਿਨ ਵੀ ਬੋਲੀ ਜਾਈਏ ਤਾਂ ਵੀ ਬੀਬੀ ਰਜਨੀ ਜੀ ਬਾਰੇ ਸ਼ਬਦ ਘੱਟ ਜਾਣਗੇ ਸਾਡੇ ਕੋਲੇ। ਪਰਮਾਤਮਾ ਦੀ ਤਾਂ ਚਲੋ ਵਿਆਖਿਆ ਅਸੀਂ ਕਰ ਹੀ ਨਹੀਂ ਸਕਦੇ, ਸਾਡੀ ਓਡੀ ਔਕਾਤ ਨਹੀਂ, ਅਸੀਂ ਸ਼ੁਕਰਾਨਾ ਹੀ ਕਰ ਸਕਦੇ ਹਾਂ ਮਹਾਰਾਜ ਦਾ ਅਤੇ ਕਿ ਸਾਨੂੰ ਇਸ ਫਿਲਮ ਦਾ ਹਿੱਸਾ ਬਣਨ ਦਾ ਉਹਨਾਂ ਨੇ ਸਾਤੋਂ ਸੇਵਾ ਲਈ, ਮੈਂ ਤਾਂ ਸੇਵਾ ਹੀ ਕਹੂੰਗਾ। ਔਰ ਪ੍ਰੋਡਿਊਸਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਸੋਹਣਾ ਕਨਸੈਪਟ ਹੈ ਜਿਹੜਾ ਉਹ ਤਿਆਰ ਕੀਤਾ। ਅਮਰ ਬਾਈ ਜਿਹਨੇ ਕਹਾਣੀ ਲਿਖੀ, ਬਲਜੀਤ ਸਿੰਘ ਦਿਓ ਭਾਜੀ, ਬਹੁਤ ਮਿਹਨਤੀ ਟੀਮ ਸੀ, ਸਾਰੀ ਟੀਮ ਬਹੁਤ ਐਫਰਟ ਕਰ ਰਹੀ ਹੈ। ਔਰ ਹੁਣ ਸਾਡਾ ਬਸ ਇਹੀ ਫਰਜ਼ ਹੈ ਕਿ 30 ਅਗਸਤ ਤੱਕ ਅਸੀਂ ਰੌਲਾ ਪਾ ਪਾ ਕੇ ਲੋਕਾਂ ਨੂੰ ਦੱਸਣਾ ਕਿ ਭਾਈ ਅਸੀਂ ਆਹ ਫਿਲਮ ਬਣਾਈ ਹੈ, ਤੁਸੀਂ ਆਪਦੇ ਜਵਾਕਾਂ ਨਾਲ ਅਤੇ ਆਪਦੇ ਪਰਿਵਾਰ ਨਾਲ ਜ਼ਰੂਰ ਦੇਖ ਕੇ ਆਓ।
ਅਸੀਂ ਇਹ ਨਹੀਂ ਕਹਾਂਗੇ ਕਿ ਤੁਸੀਂ ਆਪਣੇ ਕਿਰਦਾਰ ਬਾਰੇ ਦੱਸੋ, ਕਿਉਂਕਿ ਉਹ ਜਦੋਂ ਟ੍ਰੇਲਰ ਆਵੇਗਾ ਹੋ ਸਕਦਾ ਉਹਦੇ 'ਚ ਥੋੜ੍ਹਾ ਕਲੀਅਰ ਹੋ ਜਾਏ ਕਿ ਤੁਹਾਡਾ ਕਿਰਦਾਰ ਕਿਵੇਂ ਦਾ ਏ, ਪਰ ਪੋਸਟਰ ਆਪਣੇ ਆਪ 'ਚ ਚੀਜ਼ ਬਿਆਨ ਕਰਦੇ ਨੇ ਕਿ ਅਹਿਮ ਕਿਰਦਾਰ ਜਿਹੜਾ ਤੁਸੀਂ ਫਿਲਮ 'ਚ ਨਿਭਾ ਰਹੇ ਹੋ। ਪਰ ਇਹ ਜ਼ਰੂਰ ਦੱਸੋ ਕਿ ਜਦੋਂ ਅਸੀਂ ਕੋਈ ਵੀ ਕਿਰਦਾਰ ਨਿਭਾਉਂਦੇ ਹਾਂ ਤੇ ਉਹਦਾ ਥੋੜ੍ਹਾ ਜਿਹਾ ਹਿੱਸਾ ਸਾਡੇ ਅੰਦਰ ਰਹਿ ਜਾਂਦਾ, ਜਾਂ ਫਿਰ ਕਿਸੇ ਵੀ ਕਿਰਦਾਰ ਤੋਂ ਅਸੀਂ ਕੋਈ ਨਾ ਕੋਈ ਚੀਜ਼ ਜ਼ਰੂਰ ਸਿੱਖਦੇ ਹਾਂ, ਤੇ ਇਸ ਕਿਰਦਾਰ ਨੇ ਤੁਹਾਨੂੰ ਕਿਹੜੀ ਨਵੀਂ ਚੀਜ਼ ਸਿਖਾਈ ਕਿ ਹਾਂ ਜ਼ਿੰਦਗੀ 'ਚ ਇਹ ਵੀ ਹੋਣਾ ਚਾਹੀਦਾ ਹੈ?
ਮੈਂ ਵਾਰੀ ਵਾਰੀ ਉਹੀ ਗੱਲ ਕਰਦਾ ਕਿ ਜਦੋਂ ਅਸੀਂ ਫਿਲਮ ਸ਼ੂਟ ਕਰਦੇ ਸੀ, ਉੱਥੇ ਐਨਵਾਇਰਮੈਂਟ ਹੀ ਉੱਦਾਂ ਦਾ ਹੁੰਦਾ ਸੀ ਸਾਰਾ, ਉੱਦਾਂ ਦੇ ਲੋਕ, ਉੱਦਾਂ ਦੇ ਘਰ, ਲੋਕੇਸ਼ਨ ਉੱਦਾਂ ਦੀ ਕੀਤੀ ਹੋਈ ਸੀ, ਸਾਰਾ ਆਰਟ ਵਰਕ ਬੜਾ ਕਮਾਲ ਦਾ ਸੀ। ਜਦੋਂ ਤੁਸੀਂ ਫਿਲਮ ਦੇਖੋਗੇ ਵੀ ਨਾ, ਤੁਹਾਨੂੰ ਇਹ ਲੱਗਣਾ ਹੀ ਨਹੀਂ ਕਿ ਅਸੀਂ ਇਹ ਸੈੱਟ ਲਾਏ ਹੋਏ ਨੇ, ਤੁਹਾਨੂੰ ਲੱਗਣਾ ਕਿ ਉਹ ਉਸੇ ਦੌਰ 'ਚ ਪਹੁੰਚ ਗਏ। ਤਾਂ ਮੈਨੂੰ ਐਂ ਲੱਗਦਾ ਸੀ ਕਿ ਜਦੋਂ ਮੈਂ ਇਹ ਗੈਟਅਪ ਪਾਇਆ ਤੇ ਮੈਨੂੰ ਖੁਦ ਨੂੰ ਐਂ ਹੀ ਲੱਗਦਾ ਸੀ ਕਿ ਮੈਂ ਇੰਦਰ ਹੀ ਹਾਂ, ਇੰਦਰ ਨਾਂ ਕਰੈਕਟਰ ਦਾ। ਅਤੇ ਮੈਨੂੰ ਲੱਗਦਾ ਕਿ ਮੈਂ ਉਹੀ ਪ੍ਰੋਟੋਕੋਲ, ਘੋੜੇ ਅੱਗੇ ਪਿੱਛੇ, ਬੌਗੀਆਂ, ਮਤਲਬ ਕਿੱਡਾ ਲਾਮ ਲਸ਼ਕਰ, ਇੱਕ ਰਿਆਸਤ ਤੋਂ ਦੂਜੀ ਰਿਆਸਤ 'ਚ ਜਾਣਾ, ਅਤੇ ਮੈਂ ਇਸ ਕਰੈਕਟਰ ਨੂੰ ਫੀਲ ਕੀਤਾ ਪ੍ਰੋਪਰ। ਔਰ ਉਦੋਂ ਬਾਅਦ ਤੁਸੀਂ ਗੱਲ ਕੀਤੀ ਹੈ ਕਿ ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਅੰਦਰ ਰਹਿ ਜਾਂਦੀ ਹੈ ਕਰੈਕਟਰ ਦੀ, ਮੈਨੂੰ ਲੱਗਦਾ ਕਿ ਜਿਹੜੀ ਇਹ ਰਜਨੀ ਜੀ ਤਾਂ ਸਬਰ ਹੈਗਾ ਹੀ ਹੈਗਾ, ਜਿਹੜਾ ਸਬਰ ਇਸ ਕਰੈਕਟਰ 'ਚ ਸੀ ਉਹ ਵੀ ਬੜਾ ਕਮਾਲ ਦਾ ਸੀ। ਕਿਉਂਕਿ ਜਦੋਂ ਆਪਾਂ ਰਾਜਿਆਂ ਮਹਾਰਾਜਿਆਂ ਦੇ ਕਿੱਸੇ ਸੁਣਦੇ ਹਾਂ, ਗੱਲਾਂ ਸੁਣਦੇ ਹਾਂ ਨਾ, ਉਹਨਾਂ 'ਚ ਸਬਰ ਨਾਂ ਦੀ ਚੀਜ਼ ਕਦੇ ਦੇਖਿਆ ਨਹੀਂ। ਕੋਈ ਧਰਮੀ ਰਾਜਾ ਹੋਊਗਾ ਜਿਹਦੇ 'ਚ ਸਬਰ ਸੰਤੋਖ ਸੀਗਾ, ਜਿਹੜਾ ਕਹਿੰਦਾ ਸੀ ਕਿ ਵੀ ਪਰਮਾਤਮਾ ਦੀ ਰਜ਼ਾ 'ਚ ਹੀ ਹੈ ਜੋ ਕੁਛ ਹੈਗਾ। ਨਹੀਂ ਤਾਂ ਜ਼ਿਆਦਾਤਰ ਰਾਜੇ ਜਿਹੜੇ ਹੋਏ ਨੇ ਉਹ ਦੁਨੀ ਚੰਦ ਵਰਗੇ ਹੋਏ ਨੇ, ਜਿਹੜੇ ਕਹਿੰਦੇ ਸੀ ਵੀ ਮੈਂ ਹੀ ਰੱਬ ਹਾਂ।
ਇਸ ਕਰੈਕਟਰ 'ਚ ਵੀ ਸਬਰ ਬਹੁਤ ਸੀ, ਕਿਉਂਕਿ ਇਹ ਰਾਜਾ ਸੀ ਔਰ ਬਹੁਤ ਵੱਡਾ, ਇਹਨਾਂ ਦੀ ਰਿਆਸਤ ਤੋਂ ਤਾਂ ਬਹੁਤ ਵੱਡਾ ਰਾਜਾ, ਜੇ ਚਾਹੇ ਤਾਂ ਕੀ ਨਹੀਂ ਕਰ ਸਕਦਾ ਸੀ। ਪਰ ਇਹਨੇ ਵੀ ਉਹ ਭਾਣਾ ਮੰਨਿਆ ਬੀਬੀ ਰਜਨੀ ਜੀ ਕਰਕੇ ਕਿ ਜੇ ਉਹਨਾਂ ਨਾਲ ਇਦਾਂ ਹੋ ਸਕਦਾ ਤੇ ਸਾਡੇ ਨਾਲ ਤਾਂ ਫਿਰ ਇਹ ਕੁਛ ਵੀ ਨਹੀਂ ਹੋਇਆ। ਤਾਂ ਇਸ ਕਰੈਕਟਰ 'ਚ ਵੀ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਜਿਹੜਾ ਠਹਿਰਾਅ ਉਹ ਆਇਆ, ਤੇ ਉਦੋਂ ਬਾਅਦ 'ਚ ਮੈਨੂੰ ਲੱਗਦਾ ਜ਼ਿੰਦਗੀ 'ਚ ਕਿ ਜ਼ਰੂਰ ਬੰਦੇ ਦੀ ਜ਼ਿੰਦਗੀ 'ਚ ਜਿਹੜਾ ਠਹਿਰਾਅ ਹੋਣਾ ਚਾਹੀਦਾ, ਮਹਾਰਾਜ ਦੀ ਰਜ਼ਾ 'ਚ ਹੋਣਾ ਚਾਹੀਦਾ ਸਾਰਾ ਕੁਛ। ਜੋ ਤੁਹਾਡੇ ਨਾਲ ਪਰਮਾਤਮਾ ਕਰਦਾ, ਇੱਕ ਟਾਈਮ 'ਤੇ ਸਾਨੂੰ ਲੱਗਦਾ ਕਿ ਇਹ ਧੱਕਾ ਹੋ ਗਿਆ, ਪਰ ਉਹ ਧੱਕਾ ਨਹੀਂ ਹੁੰਦਾ, ਉਹ ਤੁਹਾਡਾ ਭਲਾ ਹੀ ਹੁੰਦਾ। ਉਹ ਬੰਦੇ ਨੂੰ ਬਹੁਤ ਟਾਈਮ ਬਾਅਦ ਸਮਝ 'ਚ ਆਉਂਦਾ, ਜਦੋਂ ਪਰਮਾਤਮਾ ਸਮਝਾਉਣਾ ਚਾਹੁੰਦਾ।
ਠੀਕ ਹੈ, ਇਸ ਫਿਲਮ ਤੋਂ ਸਾਰੇ ਲੋਕ ਜ਼ਰੂਰ ਸਿੱਖਣਗੇ ਸਬਰ ਸੰਤੋਖ ਕੀ ਹੈ, ਤੇ ਜਦੋਂ ਵੀ Jass bajwa ਦੀ ਗੱਲ ਕਿਤੇ ਵੀ ਹੁੰਦੀ ਹੈ ਤੇ ਹਰ ਇੱਕ ਬੰਦੇ ਨੂੰ ਇਹ ਜ਼ਰੂਰ ਹੁੰਦਾ ਕਿ ਹਾਂ, ਉਹ ਜਦੋਂ ਵੀ ਪੰਜਾਬ ਨੂੰ ਲੋੜ ਪਈ ਜਾਂ ਪੰਜਾਬ ਦੇ ਵਿੱਚੋਂ ਕੋਈ ਵੀ ਲਹਿਰ ਉੱਠੀ ਤਾਂ Jass bajwa ਹੁਣੀ ਜ਼ਰੂਰ ਬੋਲੇ ਨੇ। ਮੌਜੂਦਾ ਸਮੇਂ ਪੰਜਾਬ ਦੇ ਹਾਲਾਤ ਨੂੰ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਕਿ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਫਿਰ ਭਾਵੇਂ ਉਹ ਸਿਨੇਮੇ ਰਾਹੀਂ ਤੁਸੀਂ ਕਰਨਾ ਚਾਹੋ ਜਾਂ ਉਹਨਾਂ ਨੂੰ ਉੱਦਾਂ ਇੱਕ ਅਪੀਲ ਕਰਨੀ ਹੈ ਤੁਸੀਂ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਮੈਂ ਇਹਨਾਂ ਸ਼ਬਦਾਂ ਦੇ ਲਾਇਕ ਨਹੀਂ ਹੈਗਾ, ਨਾ ਮੈਂ ਕਾਬਲ ਹਾਂ ਕਿ ਮੈਂ ਕਿਸੇ ਮੂਵਮੈਂਟ ਨੂੰ ਅੱਗੇ ਜਾ ਕੇ ਲੀਡ ਕਰ ਸਕਾਂ ਜਾਂ ਮੈਂ ਉਹਦਾ ਹਿੱਸਾ ਹੋਵਾਂ। ਇਹ ਮਹਾਰਾਜ ਕਰਵਾ ਦਿੰਦੇ ਆ ਸਾਰਾ ਕੁਛ। ਪਹਿਲਾਂ ਵੀ ਪਰਮਾਤਮਾ ਨੇ ਕਰਵਾਇਆ, ਅੱਗੇ ਅੱਗੇ ਮਹਾਰਾਜ ਜਾਣਦੇ ਆ ਕੀ ਹੁਣ ਅੱਗੇ ਹੋਊਗਾ। ਮੈਂ ਤਾਂ ਹਮੇਸ਼ਾ ਹੀ ਦੁਆ ਕਰਦਾ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਸਾਡੇ ਪੁਰਖਿਆਂ ਦੀ ਧਰਤੀ ਹੈ, ਜ਼ਮੀਨਾਂ ਟਿੱਬਿਆਂ ਤੋਂ ਆਬਾਦ ਕੀਤੀਆਂ ਸਾਡੇ ਬਜ਼ੁਰਗਾਂ ਨੇ ਅਣਥੱਕ ਮਿਹਨਤ ਦੇ ਨਾਲ, ਅਣਥੱਕ ਮੁਸ਼ੱਕਤ ਦੇ ਨਾਲ, ਕਿਉਂਕਿ ਅਸੀਂ ਉਹ ਕਿੱਸੇ ਕਹਾਣੀ ਆਪਣੇ ਬਜ਼ੁਰਗਾਂ ਤੋਂ ਆਪਦਿਆਂ ਕੰਨਾਂ ਨਾਲ ਸੁਣੇ ਨੇ, ਜਿਵੇਂ ਉਹ ਖੇਤੀ ਕਰਦੇ ਸੀ ਬਲਦਾਂ ਦੇ ਨਾਲ। ਅੱਜ ਜੇ ਅਸੀਂ ਏਸੀ ਕੈਬਨਾਂ 'ਚ ਬਹਿੰਦੇ ਹਾਂ ਟਰੈਕਟਰਾਂ ਦਿਆਂ 'ਚ, ਸਾਡੇ ਕੋਲੇ ਸਾਰੇ ਸੰਦ ਨੇ ਜਿਹੜੇ ਉਹ ਐਟੋਮੈਟਿਕ ਆ ਗਏ, ਤਾਂ ਉਹ ਉਹਨਾਂ ਬਜ਼ੁਰਗਾਂ ਦੀ ਦੇਣ ਆ। ਧਰਨੇ ਲਾਉਂਦੇ ਰਹੇ, ਕਦੇ ਗੰਨੇ ਦੇ ਰੇਟ ਪਿੱਛੇ, ਕਿਤੇ ਫਸਲਾਂ ਦੇ ਰੇਟ ਪਿੱਛੇ, ਨਹੀਂ ਤਾਂ ਇਹ ਜ਼ਮੀਨਾਂ ਕੱਦੀਆਂ ਸਾਤੋਂ ਖੋਹ ਕੇ ਲੈ ਜਾਣੀਆਂ ਸੀ ਜੇ ਸਾਡੇ ਬਜ਼ੁਰਗ ਧਰਨੇ ਨਾ ਲਾਉਂਦੇ। ਜਦੋਂ ਧਰਨੇ ਦੇ ਵਿੱਚ ਗਿਆ ਉਦੋਂ ਉਹ ਪੀੜ ਬਹੁਤ ਕੋਲੋਂ ਹੰਢਾਈ ਅਤੇ ਉੱਥੋਂ ਹੀ ਸਾਰਾ ਚੇਂਜ ਓਵਰ ਜ਼ਿੰਦਗੀ 'ਚ ਆਇਆ, ਸਬਰ ਆਇਆ ਕਿ ਨਹੀਂ ਯਾਰ, ਸਾਡਾ ਅਸਲੀ ਮੂਲ ਇਹੀ ਆ। ਔਰ ਨੌਜਵਾਨੀ ਨੂੰ ਮੈਂ ਬਸ ਇਹੀ ਬੇਨਤੀ ਕਰਨੀ ਚਾਹੂੰਗਾ ਕਿ ਜ਼ਿੰਦਗੀ 'ਚ ਜਦੋਂ ਬੰਦਾ ਆਪਣੀ ਜੜ੍ਹ ਨਾਲੋਂ ਜਦੋਂ ਪੱਤਾ ਕੋਈ ਟੁੱਟ ਜਾਂਦਾ ਨਾ, ਉਹਦਾ ਰੰਗ ਬਦਲ ਜਾਂਦਾ। ਫਿਰ ਜੇ ਉਹ ਹਰਾ, ਜਦੋਂ ਉਹਦੀ ਜੜ੍ਹ ਥੱਲਿਓਂ ਟੁੱਟ ਗਈ ਅਤੇ ਹੌਲੀ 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 ਪੀਲਾ ਪੈ ਜਾਂਦਾ, ਫਿਰ ਉਹ ਸੁੱਕ ਜਾਂਦਾ, ਫਿਰ ਸੁੱਕ ਕੇ ਉਹ ਭੂਰ ਝੂਰ ਹੋ ਕੇ, ਭੂਰ ਝੂਰ ਕਿਤੇ ਗਿਣਤੀ 'ਚ ਨਹੀਂ ਆਉਂਦੀ, ਜਿਹਨੂੰ ਭੂਰ ਝੂਰ ਕਹਿੰਦੇ ਆ, ਫਿਰ ਉਹ ਉਵੇਂ ਬੰਦਾ ਵੀ ਕਿਸੇ ਗਿਣਤੀ 'ਚ ਨਹੀਂ ਆਉਂਦਾ ਜਦੋਂ ਆਪਦੀ ਜੜ੍ਹਾਂ ਨਾਲੋਂ ਟੁੱਟ ਜਾਂਦਾ। ਜ਼ਿੰਦਗੀ 'ਚ ਹਮੇਸ਼ਾ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੀਦਾ। ਸਾਡੀਆਂ ਜੜ੍ਹਾਂ ਕੀ ਨੇ? ਸਾਡੀਆਂ ਜੜ੍ਹਾਂ ਨੇ ਗੁਰਬਾਣੀ, ਜਿਹੜਾ ਮੂਲ, ਜਿਹੜੇ ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ। ਜਦੋਂ ਬੰਦਾ ਗੁਰਬਾਣੀ ਨਾਲ ਜੁੜਦਾ, ਗੁਰੂ ਘਰ ਸੇਵਾ ਭਾਵਨਾ ਲੈ ਕੇ ਜਾਂਦਾ, ਤਾਂ ਪਰਮਾਤਮਾ ਨੇ ਵਿਵੇਕ ਬੁੱਧੀ ਦਿੱਤੀ ਹੈ, ਉਹਦੀ ਬੁੱਧੀ ਹੌਲੀ ਹੌਲੀ ਚੱਲਣੀ ਸ਼ੁਰੂ ਹੁੰਦੀ ਹੈ, ਫਿਰ ਉਹਨੂੰ ਜ਼ਿੰਦਗੀ 'ਚ ਸਮਝ ਆਉਂਦਾ ਸਾਰਾ ਕੁਛ, ਪਰਮਾਤਮਾ ਸਮਝਾਉਂਦਾ। ਸੋ ਮੈਨੂੰ ਲੱਗਦਾ ਕਿ ਆਪਣੇ ਮੂਲ ਨਾਲ ਜੁੜਨਾ ਚਾਹੀਦਾ, ਗੁਰਸਿੱਖੀ ਨਾਲ, ਗੁਰਬਾਣੀ ਨਾਲ ਜੁੜਨਾ ਚਾਹੀਦਾ, ਆਪਣੇ ਫਰਜ਼ਾਂ ਦੇ ਲਈ ਖੜ੍ਹਨਾ ਚਾਹੀਦਾ, ਜਿਹੜੇ ਪੰਜਾਬ ਲਈ ਨੇ, ਆਪਣੇ ਦੇਸ਼ ਲਈ ਨੇ, ਆਪਣੇ ਪਰਿਵਾਰ ਲਈ ਨੇ। ਚਾਹੇ ਅਸੀਂ ਜਿਹੜੇ ਫੀਲਡ ਨਾਲ ਜੁੜੇ ਹੋਏ ਹਾਂ, ਜਿਹੜੇ ਸਾਡੇ ਫਰਜ਼ ਸਿਨੇਮੇ ਪ੍ਰਤੀ ਨੇ ਜਾਂ ਗਾਣਿਆਂ ਪ੍ਰਤੀ ਨੇ, ਤਾਂ ਉਹ ਸਾਰੇ ਫਰਜ਼ ਸਾਨੂੰ ਨਿਭਾਉਣੇ ਚਾਹੀਦੇ ਨੇ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ ਕਿ ਗੀਤਾਂ ਰਾਹੀਂ ਵੀ ਅਤੇ ਫਿਲਮਾਂ ਰਾਹੀਂ ਵੀ, ਕਿਉਂਕਿ ਫਿਲਮਾਂ ਦਾ ਥੋੜ੍ਹਾ ਜਿਹਾ ਤਾਮਾ ਝਾਮਾ ਵੱਡਾ ਹੁੰਦਾ, ਇਹ ਡਿਸੀਜ਼ਨ ਮੇਕਰਸ ਨੇ ਲੈਣਾ ਹੁੰਦਾ। ਚਲੋ ਸਾਡੇ ਲਈ ਤਾਂ ਧੰਨ ਭਾਗ ਇਹ ਹੈ ਕਿ ਸਾਨੂੰ ਯਾਦ ਕਰ ਲੈਂਦੇ ਜਦੋਂ ਕੋਈ ਇੱਦਾਂ ਦੀ ਫਿਲਮ ਬਣਦੀ ਹੈ। ਜੇ ਕੱਲ੍ਹ ਨੂੰ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਤਾਂ ਜ਼ਰੂਰ ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਜਿਹੜਾ ਇਤਿਹਾਸ ਸਾਡਾ, ਕਿਉਂਕਿ ਕਿੰਨੇ ਲਗਾਤਾਰ ਕਿੰਨੇ ਸਾਲ ਫਿਲਮਾਂ ਬਣੀ ਜਾਣ ਤਾਂ ਵੀ ਸਾਡਾ ਇਤਿਹਾਸ ਦਿਖਾਇਆ ਨਹੀਂ ਜਾ ਸਕਦਾ। ਕੋਈ ਸਬੱਬ ਇੱਦਾਂ ਦਾ ਬਣਿਆ ਤਾਂ ਜ਼ਰੂਰ ਅਸੀਂ ਵੀ ਆਪਣੇ ਇਤਿਹਾਸ 'ਤੇ ਫਿਲਮਾਂ ਅੱਗੇ ਲੈ ਕੇ ਆਵਾਂਗੇ, ਪਰ ਇਹ ਵੀ ਫਿਲਮ ਸਾਡੀ ਹੋਈ ਹੈ। ਹਾਂ, ਗੀਤ ਸਾਡਾ ਕੰਮ ਹੈ, ਉਹ ਅਸੀਂ ਕਰ ਸਕਦੇ ਹਾਂ, ਉਹ ਅਸੀਂ ਕਰਦੇ ਰਹਿੰਦੇ ਹਾਂ, ਪਹਿਲਾਂ ਵੀ ਕਰਦੇ ਰਹੇ ਹਾਂ ਅਤੇ ਅੱਗੇ ਵੀ ਕਰਦੇ ਰਹਾਂਗੇ।
ਦੇਸ਼ਾਂ ਵਿਦੇਸ਼ਾਂ 'ਚ ਵਸਦੇ ਲੋਕਾਂ ਨੂੰ ਤੁਸੀਂ ਆਪਦੀ ਫਿਲਮ ਬੀਬੀ ਰਜਨੀ ਬਾਰੇ ਇੱਕ ਸੁਨੇਹਾ ਜ਼ਰੂਰ ਦਿਓ ਕਿ 30 ਅਗਸਤ ਨੂੰ ਸਿਨੇਮਾ ਘਰਾਂ 'ਚ ਜਾ ਕੇ ਵੇਖਣ।
ਹਾਂਜੀ, ਮੈਂ ਬੇਨਤੀ ਕਰੂੰਗਾ ਸਾਰੇ ਜਿੰਨੇ ਵੀ ਬਾਹਰ ਪਰਿਵਾਰ ਵੱਸਦੇ ਆਪਣੇ, ਚਾਹੇ ਉਹ ਪੰਜਾਬ ਤੋਂ ਬਾਹਰ ਵੱਸਦੇ ਆ, ਯੂਪੀ, ਬਿਹਾਰ, ਮਹਾਰਾਸ਼ਟਰ 'ਚ, ਚਾਹੇ ਉਹ ਦੇਸ਼ ਕੈਨੇਡਾ, ਅਮਰੀਕਾ ਰਹਿੰਦੇ ਆ, ਕਿਤੇ ਵੀ ਰਹਿੰਦੇ ਦੁਨੀਆ 'ਚ, ਤੁਸੀਂ ਜ਼ਰੂਰ ਆਪਦਿਆਂ ਪਰਿਵਾਰਾਂ ਨਾਲ, ਆਪਦਿਆਂ ਬੱਚਿਆਂ ਨਾਲ ਇਹ ਫਿਲਮ ਦੇਖ ਕੇ ਆਇਓ। ਬੜੀਆਂ ਚੀਜ਼ਾਂ ਨੇ ਜਿਹੜੀਆਂ ਇਸ ਫਿਲਮ ਤੋਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ ਅਤੇ ਬੜੇ ਬਦਲਾਅ ਨੇ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਜਿਹੜੇ ਤੁਹਾਡੀ ਜ਼ਿੰਦਗੀ 'ਚ ਆਉਣਗੇ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। 30 ਅਗਸਤ ਨੂੰ ਬੀਬੀ ਰਜਨੀ ਵਰਲਡ ਵਾਈਡ ਰਿਲੀਜ਼ ਹੋ ਜਾਣੀ ਹੈ, ਸਾਰੇ ਜਣੇ ਆਪਣੇ ਪਰਿਵਾਰਾਂ ਨਾਲ ਜ਼ਰੂਰ ਦੇਖ ਕੇ ਆਇਓ। ਬਹੁਤ ਮਿਹਰਬਾਨੀ, ਧੰਨਵਾਦ।
ਸੋ 30 ਅਗਸਤ ਨੂੰ ਸਿਨੇਮਾ ਘਰਾਂ 'ਚ ਤੁਸੀਂ ਬੀਬੀ ਰਜਨੀ ਫਿਲਮ ਵੇਖੋਗੇ। ਬੀਬੀ ਰਜਨੀ ਦੀ ਪੂਰੀ ਟੀਮ ਨੇ ਮਿਹਨਤ ਕੀਤੀ ਹੈ ਤੇ ਇਹਨਾਂ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਹੈ ਕਿ ਅਸੀਂ ਆਪਣੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਉਣਾ ਹੈ। ਹੁਣ ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਸਿਨੇਮਾ ਘਰਾਂ 'ਚ ਜਾ ਕੇ 30 ਅਗਸਤ ਨੂੰ ਬੀਬੀ ਰਜਨੀ ਫਿਲਮ ਜ਼ਰੂਰ ਵੇਖੋ।